ਫਿਲਮ ਸਾਈਨ ਕਰਨ ਤੋਂ ਪਹਿਲਾਂ ਕਈ ਐਕਟਰਸ ਸ਼ਰਤਾਂ ਰੱਖਦੇ ਨੇ, ਲੇਕਿਨ ਬਾਲੀਵੁੱਡ ਦੇ ਤਿੰਨ ਵੱਡੇ ਖਾਨਾਂ ਦੀਆਂ ਜੋ ਸ਼ਰਤਾਂ ਨੇ ਉਹ ਕੀ ਨੇ, ਉਹ ਤੁਹਾਨੂੰ ਜ਼ਰੂਰ ਦੱਸ ਦਿੰਦੇ ਆ। ਦਰਅਸਲ ਜਦ ਵੀ ਕੋਈ ਫਿਲਮ ਬਣਾਈ ਜਾਂਦੀ ਹੈ ਤਾਂ ਉਸ ਤੋਂ ਪਹਿਲਾਂ ਇੱਕ ਕੰਟਰੈਕਟ ਸਾਈਨ ਹੁੰਦਾ ਹੈ। ਉਸ ਦੇ ਵਿੱਚ ਐਕਟਰਸ ਜਿਹੜੇ ਨੇ ਉਹ ਆਪਣੀ ਮਰਜ਼ੀ ਦੇ ਕੁਝ ਕਲੌਜ਼ ਪਵਾਉਂਦੇ ਨੇ, ਜਿਸ ਤੋਂ ਬਾਅਦ ਹੀ ਉਹ ਫਿਲਮ ਦੀ ਸ਼ੂਟਿੰਗ ਸ਼ੁਰੂ ਕਰਦੇ ਨੇ। ਜੀ ਹਾਂ, ਇੱਥੇ ਮੈਂ ਗੱਲ ਕਰ ਰਿਹਾ Shahrukh Khan, Aamir Khan ਤੇ Salman Khan ਦੀ। ਕੀ ਤੁਸੀਂ ਜਾਣਦੇ ਹੋ ਕਿ ਇਹਨਾਂ ਦੀਆਂ ਮੇਨ ਸ਼ਰਤਾਂ ਜਿਹੜੀਆਂ ਸਭ ਤੋਂ ਅਨੋਖੀਆਂ ਨੇ ਉਹ ਕੀ ਨੇ? ਸਭ ਤੋਂ ਪਹਿਲਾਂ ਗੱਲ ਕਰਦੇ ਹਾਂ Salman Khan ਦੀ। Salman Khan ਦੀਆਂ ਫਿਲਮਾਂ ਬਹੁਤ ਫੈਮਿਲੀ ਫਿਲਮਾਂ ਹੁੰਦੀਆਂ ਨੇ। ਉਹ ਹਮੇਸ਼ਾ ਕੋਸ਼ਿਸ਼ ਕਰਦੇ ਨੇ ਕਿ ਉਹਨਾਂ ਦੀ ਫਿਲਮ ਦੇ ਵਿੱਚ ਇੱਕ ਵੀ ਸੀਨ ਐਸਾ ਨਾ ਹੋਵੇ ਜਿਸ ਨੂੰ ਵੇਖਦੇ ਹੋਏ ਫੈਮਿਲੀ ਅਨਕੰਫਰਟੇਬਲ ਹੋਵੇ। ਇਸ ਕਰਕੇ Salman Khan ਫਿਲਮ ਜਦ ਵੀ ਸਾਈਨ ਕਰਦੇ ਨੇ, ਉਹ ਰੱਖਦੇ ਨੇ ਨੋ ਕਿਸਿੰਗ ਸੀਨ ਪਾਲਿਸੀ। ਬਿਲਕੁਲ ਉਹਨਾਂ ਦੇ ਕੰਟਰੈਕਟ ਦੇ ਵਿੱਚ ਲਿਖਿਆ ਜਾਂਦਾ ਹੈ ਕਿ ਉਹਨਾਂ ਨੂੰ ਕਿਸੇ ਵੀ ਹਾਲ ਦੇ ਵਿੱਚ ਕਿਸ ਕਰਨ ਨੂੰ ਨਹੀਂ ਕਿਹਾ ਜਾਏਗਾ ਔਨ ਸਕਰੀਨ, ਤੇ ਸਲਮਾਨ ਨੇ ਇਸ ਨੂੰ ਕਾਫੀ ਟਾਈਮ ਤੋਂ ਬਰਕਰਾਰ ਵੀ ਰੱਖਿਆ ਹੋਇਆ ਹੈ ਤੇ ਇਸੇ ਕਰਕੇ ਉਹਨਾਂ ਦੀ ਫਿਲਮਾਂ ਜੋ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਫੈਮਿਲੀ ਓਰੀਐਂਟਡ ਹੀ ਹੁੰਦੀਆਂ ਨੇ। ਦੂਜੇ ਨੰਬਰ ਤੇ ਗੱਲ ਕਰਦੇ ਹਾਂ ਜੀ Shahrukh Khan ਦੀ। ਹੁਣ ਸੋਚੋ Shahrukh Khan ਦੀ ਕੀ ਡਿਮਾਂਡ ਹੋਏਗੀ। Shahrukh Khan ਦੀ ਇੱਕ ਜੋ ਕਲੌਜ਼ ਜੋ ਆਪਣੀ ਫਿਲਮਾਂ ਦੇ ਕੰਟਰੈਕਟ ਦੇ ਵਿੱਚ ਰੱਖਦੇ ਨੇ ਉਹ ਹੈ ਘੁੜਸਵਾਰੀ। Shahrukh Khan ਨੇ ਇਹ ਰੱਖਿਆ ਹੋਇਆ ਹੈ ਕਿ ਉਹ ਘੁੜਸਵਾਰੀ ਨਹੀਂ ਕਰਨਗੇ ਤੇ ਕਿਸੇ ਵੀ ਸੀਨ ਦੇ ਵਿੱਚ ਜਾਂ ਕਿਸੇ ਵੀ ਹਾਲਾਤ ਦੇ ਵਿੱਚ ਇਹ ਨਹੀਂ ਕਿਹਾ ਜਾਏਗਾ ਕਿ ਸ਼ਾਹਰੁਖ ਨੂੰ ਘੁੜਸਵਾਰੀ ਕਰਨੀ ਪਏਗੀ। ਇਹ ਉਹਨਾਂ ਨੇ ਕੰਟਰੈਕਟ ਦੇ ਵਿੱਚ ਰੱਖਿਆ ਹੋਇਆ ਹੈ। ਉਸ ਤੋਂ ਬਾਅਦ ਹੀ ਉਹ ਫਿਲਮ ਨੂੰ ਅੱਗੇ ਲੈ ਕੇ ਜਾਂਦੇ ਨੇ। ਤੇ ਤੀਸਰੇ ਨੇ Aamir Khan, ਜਿਹਨਾਂ ਨੂੰ ਮਿਸਟਰ ਪਰਫੈਕਸ਼ਨਿਸਟ ਕਿਹਾ ਜਾਂਦਾ ਹੈ, ਤੇ ਉਹਨਾਂ ਦਾ ਇੱਕ ਕਲੌਜ਼ ਹੁੰਦਾ ਹੈ ਲੋ ਐਂਗਲ ਸ਼ਾਟਸ ਜੋ ਨੇ ਨਾ ਉਹ ਨਹੀਂ ਉਹ ਕਰਨਾ ਚਾਹੁੰਦੇ। ਉਹਨਾਂ ਨੇ ਜੋ ਕੰਟਰੈਕਟ ਹੁੰਦਾ ਉਹਦੇ ਵਿੱਚ ਹੁੰਦਾ ਕਿ ਲੋ ਐਂਗਲ ਸ਼ਾਟਸ ਨਹੀਂ ਲਿੱਤੇ ਜਾਣਗੇ ਇਸ ਫਿਲਮ ਦੇ ਵਿੱਚ, ਜੋ ਕਿ ਹਦਾਇਤਾਂ ਡਾਇਰੈਕਟਰ ਤੇ DOP ਨੂੰ ਦਿੱਤੀਆਂ ਜਾਂਦੀਆਂ ਨੇ, ਤੇ ਜਿਸ ਤੋਂ ਬਾਅਦ ਹੀ Aamir Khan ਫਿਲਮ ਦੇ ਵਿੱਚ ਅੱਗੇ ਵਧਦੇ ਨੇ। ਤੇ ਇਹ ਜੋ ਹਦਾਇਤ ਹੈ ਰਾਮ ਗੋਪਾਲ ਵਰਮਾ ਦੀ ਇੱਕ ਫਿਲਮ ਕਰ ਰਹੇ ਸੀ Aamir Khan, ਉਸ ਵੇਲੇ ਵੀ ਆਈ ਸੀ, ਕਿਉਂਕਿ ਰਾਮ ਗੋਪਾਲ ਵਰਮਾ ਨੂੰ ਲੋ ਐਂਗਲ ਸ਼ਾਟਸ ਲੈਣਾ ਬਹੁਤ ਪਸੰਦ ਹੈ। ਲੇਕਿਨ ਜਦ ਉਹਨਾਂ ਨੇ ਹਦਾਇਤ ਸੁਣੀ ਸੀ ਤਾਂ ਉਹ ਵੀ ਹੈਰਾਨ ਰਹਿ ਗਏ ਸੀ, ਕਿਉਂਕਿ Aamir Khan ਦਾ ਉਸ ਦੇ ਪਿੱਛੇ ਬਹੁਤ ਵੱਡਾ ਰੀਜ਼ਨ ਹੈ ਤੇ ਉਹ ਕਹਿੰਦੇ ਨੇ ਕਿ ਮੈਨੂੰ ਇਹ ਜੋ ਲੋ ਐਂਗਲ ਸ਼ਾਟਸ ਨੇ ਇਹ ਬਿਲਕੁਲ ਨਹੀਂ ਪਸੰਦ। ਇਹ ਨੇ ਤਿੰਨ ਖਾਨਾਂ ਦੀਆਂ ਉਹ ਸ਼ਰਤਾਂ ਜੋ ਉਹਨਾਂ ਦੇ ਕੰਟਰੈਕਟਸ ਦੇ ਵਿੱਚ ਹੁੰਦੀਆਂ ਨੇ। ਵੈਸੇ ਸ਼ਰਤਾਂ ਦਾ ਕੀ ਹੈ, ਸ਼ਰਤਾਂ ਤਾਂ ਹਰ ਵਾਰ ਨਵੀਆਂ ਵੀ ਹੋ ਸਕਦੀਆਂ ਨੇ, ਬਟ ਇਹਨਾਂ ਤਿੰਨ khans ਨੇ ਬਾਲੀਵੁੱਡ ਨੂੰ ਬਹੁਤ ਵਧੀਆ ਫਿਲਮਾਂ ਦਿੱਤੀਆਂ ਨੇ। ਹੁਣ ਆਉਣ ਵਾਲੇ ਟਾਈਮ ਦੇ ਵਿੱਚ ਕੀ ਕੁਝ ਦੇਣਗੇ ਇਹ ਵੇਖਣਾ ਬੇਹੱਦ ਇੰਟਰਸਟਿੰਗ ਹੋਏਗਾ।